ਸਰ, ਕੀ ਘਟਨਾ ਸਾਹਮਣੇ ਆਈ ਹੈ, ਜਾਣਕਾਰੀ ਦਿਓ।
ਹਾਂਜੀ, ਇੱਕ ਘਟਨਾ ਅੱਜ ਜਿਹੜੀ ਸਾਹਮਣੇ ਆਈ ਹੈ, ਉਹਦੇ 'ਚ ਇਹ ਹੈ ਵੀ ਇੱਕ ਲੜਕੇ ਵੱਲੋਂ ਆਪਣੇ ਚਚੇਰੀ ਭੈਣ ਨਾਲ, ਜੋ ਨਾਬਾਲਗ ਹੈ, ਕਾਫੀ ਛੋਟੀ ਉਮਰ ਦੀ, ਉਹਦੇ ਨਾਲ ਯੌਨ ਸੰਬੰਧ ਬਣਾਏ ਗਏ ਨੇ, ਜਿਹੜੇ ਮਤਲਬ ਵੀ ਬਲਾਤਕਾਰ ਦੀ ਸ਼੍ਰੇਣੀ 'ਚ ਆਉਂਦੇ ਨੇ। ਅਤੇ ਉਹਦੇ ਸੰਬੰਧ 'ਚ ਅਸੀਂ ਜਿਹੜੀ ਬੱਚੀ ਉਹਦੇ ਪੇਰੈਂਟਸ ਦੇ ਬਿਆਨ ਦੇ ਆਧਾਰ 'ਤੇ ਜਿਹੜਾ ਰੇਪ ਦਾ ਕੇਸ ਦਰਜ ਕਰ ਰਹੇ ਅਤੇ ਦੋਸ਼ੀ ਨੂੰ ਅਰੈਸਟ ਕਰਕੇ ਪੂਰੀ ਸਾਰੀ ਜਿਹੜੀ ਇਨਵੈਸਟੀਗੇਸ਼ਨ ਇਹਦੀ ਮੁਕੰਮਲ ਕਰਾਂਗੇ ਅਤੇ ਉਹਨੂੰ ਬਣਦੀ ਜਿਹੜੀ ਸਜ਼ਾ ਦਵਾਵਾਂਗੇ।
ਸਰ, ਇਹਦੇ ਵਿੱਚ ਕੋਈ ਵੀਡੀਓ ਵੀ ਸਾਹਮਣੇ ਆਈ ਸੀ ਜਾਂ ਪਰਿਵਾਰ ਵਾਲਿਆਂ ਨੇ ਕੁਝ ਦੱਸਿਆ ਹੈ? ਕਿੰਨੇ ਚਿਰ ਦੀ ਘਟਨਾ ਹੈਗੀ ਹੈ, ਕਿਹੜੇ ਸਮੇਂ ਦੀ ਘਟਨਾ ਹੈਗੀ ਹੈ, ਕਿੰਨੇ ਟਾਈਮ?
ਇਹ ਜੋ ਉਹ ਬੱਚੀ ਨੇ ਆਪਣੇ ਫਾਦਰ ਸਾਹਿਬ ਨੂੰ ਦੱਸਿਆ ਕਿ ਵੀ ਇਹ ਫਾਦਰ ਅਤੇ ਮਾਤਾ ਨੂੰ ਕਿ ਇਹ ਕਰੀਬ ਹਫ਼ਤਾ 10 ਦਿਨ ਦੀ ਪਹਿਲਾਂ ਦੀ ਘਟਨਾ ਹੈਗੀ ਅਤੇ ਉਹਨੇ ਉਹਨੂੰ ਆਪਣੇ ਘਰ ਬੁਲਾ ਕੇ ਬੱਚੀ ਨੂੰ ਗਲਤ ਹਰਕਤ ਕੀਤੀ ਹੈ ਅਤੇ ਉਹਦੀ ਇਹ ਵੀ ਦੱਸਿਆ ਵੀ ਇਹਨੇ ਆਪਣੇ ਮੋਬਾਇਲ ਨਾਲ ਵੀਡੀਓ ਵੀ ਬਣਾਈ ਸੀਗੀ ਅਤੇ ਉਹ ਸਾਰੀ ਅਸੀਂ ਅੱਗੇ ਜਾਂਚ ਦਾ ਵਿਸ਼ਾ ਅਸੀਂ ਉਹਨੂੰ ਤਫਤੀਸ਼ ਦੇ ਵਿੱਚ ਲਿਆ ਕੇ ਆਵਾਂਗੇ।